ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਹਾਲਾਤ ਦਿਖਾਉਣੇ ਆ। ਜਿਹੜੇ ਤੁਸੀਂ ਬਾਹਰੋਂ ਦੇਖ ਰਹੇ ਨਾ, ਇਹ ਸਾਡੇ ਪਿੰਡ ਦੇ ਵਿੱਚ ਹੀ ਰਹਿੰਦੇ ਆ ਮਾਤਾ, ਬਹੁਤ ਬਜ਼ੁਰਗ ਆ ਤੇ ਵਿਚਾਰੀ ਇੱਕ ਕਹਿੰਦਾ ਬੇਟਾ ਤੇ ਉਹਦੇ ਨਾਲ ਆ। ਦੇਖੋ, ਪਹਿਲਾਂ ਤੁਸੀਂ ਘਰ ਦੇ ਹਾਲਾਤ ਦੇਖ ਲਓ ਤੇ ਘਰ ਵੀ ਆਪਣਾ ਨਹੀਂਗਾ, ਨਾ ਕੋਈ ਥਾਂ ਇਹਨਾਂ ਕੋਲੇ ਤੇ ਨਾ ਕੋਈ ਪੈਲੀ ਦਿੱਤਾ। ਤੇ ਆਹ ਮੁੰਡੇ ਦਾ ਨਾ ਆਪਰੇਸ਼ਨ ਹੋਇਆ ਤੇ ਇਹ ਵੀ ਵਿਚਾਰਾ ਨਾ ਸ਼ੁਰੂ ਤੋਂ ਪਹਿਲਾਂ ਤੋਂ ਹੀ ਬਿਮਾਰ ਹੀ ਅ, ਬਿਮਾਰ ਹੀ ਰਹਿੰਦਾ ਤੇ ਮਾੜਾ ਮੋਟਾ ਕੰਮ ਕਰਦੇ ਆ, ਕੋਈ ਅੱਗੇ ਪਿੱਛੇ ਹੈ ਨਹੀਂ ਆ। ਤੁਸੀਂ ਹਾਲਾਤ ਦੇਖ ਲਓ ਹਨਾ। ਤੇ ਮਾਤਾ ਵਿਚਾਰੀ ਇਹਨੂੰ ਤੇ ਇਹਦੇ ਹੋਇਆ ਸੀ ਕੀ ਮਾਤਾ, ਇਹਦੇ ਅ, ਕਾਹਦਾ ਆਪਰੇਸ਼ਨ ਹੋਇਆ?
ਇੱਥੇ ਹੀ ਨਾੜ ਫੁੱਲਦੀ।
ਹਾਂ, ਨਾੜ ਫੁੱਲਦੀ ਸੀ ਤੇ ਬਹੁਤ ਮੋਟੀ ਹੋ ਜਾਂਦੀ ਸੀ ਤੇ ਹੁਣ ਇਹ ਉਥੋਂ ਆਪਰੇਸ਼ਨ ਕਰਵਾ ਕੇ ਆ ਗਏ ਆ ਤੇ ਦਵਾਈ ਵਗੈਰਾ ਲੈਣ ਨੂੰ ਇਹਨਾਂ ਕੋਲੇ ਹੁਣ ਪੈਸਾ ਧੇਲਾ ਹੈ ਨਹੀਂਗਾ। ਤੇ ਬੇਨਤੀ ਕਰਦਾ ਦਾਨੀ ਸੱਜਣਾ ਨੂੰ ਵੀ ਯਾਰ, ਜਿਨ੍ਹਾਂ ਨੂੰ ਮਹਾਰਾਜ ਨੇ ਦਿੱਤਾ ਨਾ, ਉਹ ਆਪਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਹਨਾਂ ਨੂੰ ਜੇ ਕੋਈ ਰਾਸ਼ਨ ਜਾਂ ਦਵਾਈ ਨੂੰ ਨਾ, ਹੁਣ ਦਵਾਈ ਨੂੰ ਮੇਰੇ ਕੋਲੇ ਗੱਲ ਕੀਤੀ ਸੀਗੀ ਵੀ ਦਵਾਈ ਵਗੈਰਾ ਹੈ ਨਹੀਂ ਗੀ ਹਨਾ, ਤੇ ਮੈਂ ਕਿਹਾ ਚਲੋ video ਬਣਾ ਕੇ ਪਾ ਦਿੰਦੇ ਆ। ਤੇ ਆਹ ਦੇਖ ਲਓ, ਇਹਦਾ ਆਪਰੇਸ਼ਨ ਹੋਇਆ, ਨਾੜ ਫੁੱਲ ਜਾਂਦੀ ਸੀ। ਆਹ ਤੁਹਾਨੂੰ ਨਾੜ ਦਿਖਾਉਣੇ ਹਾਂ ਤੇ
ਹਾਂ ਕਰਦੇ।
ਆ ਵੀ ਇੱਥੇ ਆਪਰੇਸ਼ਨ ਹੋਇਆ ਤੇ ਹੁਣ ਇਹ ਵੀ ਹਮ, ਆਹ ਇਹ ਦੇਖ ਰਹੇ ਹੋ ਤੇ ਉਹ ਨਾ ਹੁਣ ਇਹ ਵਿਚਾਰੇ ਕਮਾਉਣ ਵਾਲਾ ਤਾਂ ਕੋਈ ਹੈ ਨਾ, ਮਾਤਾ ਵਿਚਾਰੀ ਕਿੱਥੋਂ ਲਿਆਵੇ ਹਨਾ, ਮੰਗ ਤੰਗ ਕੇ ਚਲੋ ਕਿਤੇ ਤੋਂ ਫੜ ਦੜ ਤੇ ਦਵਾਈ ਨੂੰ ਇਹਨਾਂ ਕੋਲੇ ਹੁਣ ਜਮਾਂ ਹੀ ਹੱਥ ਤੰਗ ਆ। ਸੋ ਸਾਧ ਸੰਗਤ ਜੀ, ਕਿਰਪਾ ਕਰੋ ਤੇ ਮੈਂ ਇਹਨਾਂ ਦਾ ਤੁਹਾਨੂੰ ਨੰਬਰ ਦੇ ਦੂੰਗਾ ਤੇ ਖਾਤਾ ਨੰਬਰ ਦੇ ਦੂੰਗਾ ਤੇ ਜਿਸ ਵੀ ਦਾਨੀ ਸੱਜਣ ਨੇ ਆਪਣੀ ਦਸਾਂ ਨਹੁੰ ਦੀ ਕਿਰਤ ਕਮਾਈ ਵਿੱਚੋਂ ਤਿਲ ਫੁੱਲ ਦਾਨ ਕਰਨਾ, ਸੋ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਿਆ ਕਰੋ। ਇਹਨਾਂ ਕੋਲੇ ਤਾਂ ਆਪਣੀ ਰਹਿਣ ਨੂੰ ਛੱਤ ਵੀ ਨਹੀਂ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।